ਅਸੀਂ ਇਸ ਬੱਚੀ ਦੇ ਨਾਲ ਜੋ ਅਨਿਆਏ ਹੋਇਆ, ਧੱਕਾ ਹੋਇਆ ਬੱਚੀ ਨਾਲ, ਉਹ ਉਸ ਸੰਬੰਧ ਦੇ ਵਿੱਚ ਅਸੀਂ ਆਏ ਆ। ਅਸੀਂ ਮਤਲਬ ਕਿਸੇ ਵੀ ਧਰਮ ਦੇ ਕਿਸੇ ਬੱਚੇ ਨਾਲ ਕੋਈ ਵੀ ਅਨਿਆਏ ਹੁੰਦਾ, ਅਸੀਂ ਹਰ ਥਾਂ ਦੇ ਉੱਤੇ ਖੜਦੇ ਆ। ਦੇਖੋ, ਜਿਹੜਾ ਇੱਕ ਹਰਕਤ ਕਰਨ ਵਾਲਾ ਬੰਦਾ ਸੀ, ਉਹ ਗੁਰਸਿੱਖ ਸੀ, ਉਹ ਬੰਦਾ ਗੁਰਸਿੱਖ ਸੀ। ਅਸੀਂ ਇਹ ਚੀਜ਼ ਦੇਖੀ ਆ ਵੀ ਸੱਚਾਈ ਕਿੱਧਰ ਆ, ਸੱਚਾਈ ਵਾਲੇ ਪਾਸੇ ਖੜੇ ਆ। ਸਕੂਲ ਦੀ ਇਹ ਇਸ ਗੱਲ ਦੇ ਵਿੱਚ ਬੜੀ ਵੱਡੀ ਗਲਤੀ ਆ। ਦੇਖੋ, ਸਕੂਲ ਦੇ ਵਿੱਚ ਉਹਦੇ ਤਿੰਨ ਬੱਚੇ ਪੜ੍ਹਦੇ ਆ, 2-3 ਲੱਖ ਰੁਪਏ ਉਹ ਫੀਸਾਂ ਭਰਦੇ ਹੋਣਗੇ। ਸਕੂਲ ਵਾਲੇ ਬਿਲਕੁਲ ਹੀ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਆ ਕਿ ਸਾਡਾ ਇਸ ਗੱਲ ਨਾਲ ਕੋਈ ਤਾਲੁਕਾਤ ਨਹੀਂ। ਕਹਿੰਦੇ ਸਾਡਾ ਜਿਹੜਾ ਇਹ ਬੈਨਾਂ ਨੇ ਪ੍ਰਾਈਵੇਟ ਨੇ। ਤੁਸੀਂ ਸਾਰੀਆਂ ਬੈਨਾਂ ਚੈੱਕ ਕਰੋ ਜੀ, ਉਹਦੇ ਸਟਿੱਕਰ ਕਿਹਦੇ ਲੱਗੇ ਆ? ਆਪਾਂ ਆਪਦੀ ਕੰਪਨੀ, ਤੁਹਾਡੇ ਲੋਗੋ ਲੱਗਿਆ ਜੀ। ਆ ਤੁਸੀਂ ਮੇਰੇ ਮੂਹਰੇ ਮੈਕ ਕਰਿਆ, ਇਹ ਲੋਗੋ ਤੁਹਾਡਾ, ਇਹ ਕਰ ਸਕਦੇ ਆ ਤੁਹਾਡਾ ਲੋਗੋ? ਤੁਹਾਡਾ ਆਪਦਾ ਲੋਗੋ ਆਪਦਾ ਹੀ ਲਾ ਕੇ ਚਲਾਓਗੇ ਨਾ, ਤੇ ਉਹ ਉਹਨਾਂ ਦਾ ਲੋਗੋ ਫਿਰ ਸਾਰੇ ਸ਼ਹਿਰ ਦੇ ਵਿੱਚ ਘੁੰਮਦਾ, ਤੇ ਲੋਕ ਤਾਂ ਉਹਦੇ ਹਿਸਾਬ ਨਾਲ ਬੱਚੇ ਚੜਾਉਂਦੇ ਆ ਨਾ ਵੀ ਜੇਵੀਅਰ ਸਕੂਲ ਦੀਆਂ ਬੈਨਾਂ ਨੇ, ਉਹਨਾਂ ਦੇ ਫੇਸ ਤੇ ਬੱਚੇ ਚੜਾਉਂਦੇ ਆ।
ਸਰ, ਜਦੋਂ ਵੈਨਾਂ ਲੰਘਦੀਆਂ, ਆਪਾਂ ਲੰਘਦੇ ਇਹ ਕਹਿੰਦੇ ਵੀ ਜੇਵੀਅਰ ਸਕੂਲ ਦੀ ਵੈਨ ਲੰਘ ਰਹੀ ਹੈ।
ਹਾਂਜੀ, ਕਹਿੰਦੇ ਆ ਜੀ।
ਜੇ
ਕੀ ਧਰਨਾ ਹੁਣ ਇਹ ਅਣਮਿੱਥੇ ਸਮੇਂ ਦੇ ਲਈ ਹੈ ਕੀ ਇਕੱਲੇ?
ਨਹੀਂ ਜੀ, ਉਹ ਅਸੀਂ ਫੈਸਲਾ ਜਿਹੜਾ ਕੋਈ ਲਵਾਂਗੇ, ਉਹਨਾਂ ਨਾਲ ਗੱਲ ਕਰਦੇ ਆ ਪਹਿਲਾਂ, ਕਿਸ ਤਰ੍ਹਾਂ ਗੱਲ ਕਰਦੇ ਆ।
ਹਜੇ ਤੱਕ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਹੁਣ ਜਿਹੜੀ ਮੈਨੇਜਮੈਂਟ ਦੀ ਹੈ?
ਦੇਖੋ ਜੀ, ਪ੍ਰਸ਼ਾਸਨ ਨੇ ਕਾਰਗੁਜ਼ਾਰੀ ਜਿਹੜੀ ਆ ਉਹ ਬਿਲਕੁਲ ਸਹੀ ਕੀਤੀ ਆ। ਅਸੀਂ ਤਾਂ ਸਕੂਲ ਦੇ ਅਗੇਂਸਟ ਆਏ ਹਾਂ।
ਨਹੀਂ, ਸਕੂਲ ਦੀ ਕਾਰਗੁਜ਼ਾਰੀ ਦੀ ਗੱਲ।
ਉਹ ਕੋਈ ਕਰਕੇ ਬਹੁਤ ਮਾੜੀ ਹੈ ਜੀ, ਬੇਹੱਦ ਮਾੜੀ ਆ। ਤੁਸੀਂ ਦੇਖੋ ਵੀ ਜਿੱਥੇ ਬੱਚੇ ਪੜ੍ਹਦੇ ਆ, ਇੱਕ ਮਤਲਬ ਉਹ ਲੇਡੀਜ਼ ਟੀਚਰ ਹੀ ਆ ਜਿਨ੍ਹਾਂ ਨੇ ਇਹਨਾਂ ਨਾਲ ਗੱਲ ਕੀਤੀ, ਰੂਡ ਬਿਹੇਵ ਨਾਲ ਗੱਲ ਕੀਤੀ। ਇਨਸਾਨੀਅਤ ਨਾਂ ਦੇ ਉੱਤੇ ਵੀ ਉਹਨਾਂ ਦਾ ਇੱਕ ਫਰਜ਼ ਬਣਦਾ ਸੀ ਇਹਨਾਂ ਨਾਲ ਗੱਲ ਕਰਦਾ। ਮਤਲਬ ਅਸੀਂ ਤਾਂ ਕਹਿੰਦੇ ਵੀ ਘਰ ਤੱਕ ਜਾਣ ਦਾ ਇੰਨਾ ਵੀ ਫਰਜ਼ ਬਣਦਾ ਸੀ ਵੀ ਉਹ ਬੱਚੇ ਨਾਲ ਗੱਲ ਕਰਨ। ਬੱਚਾ ਪ੍ਰੋਬਲਮ ਦੇ ਬੱਚਾ, ਉਹ ਬੱਚੀ ਸਹਿਮੀ ਹੋਈ ਆ ਜੀ। ਇੱਕ ਤੁਸੀਂ ਦੱਸੋ, 11-12 ਸਾਲ ਦੇ ਬੱਚੇ ਕਿੱਡੇ ਕੁ ਹੁੰਦੇ ਆ? ਉਹ ਡਰ ਦੇ ਨਾਲ ਸਹਿਮੀ ਹੋਈ ਆ ਬੱਚੀ, ਹੈਨਾ?
ਇਹ ਸਰ 13 ਤਰੀਕ ਦੀ ਗੱਲ ਹੈ ਵੀ ਵੈਨ ਡਰਾਈਵਰ ਨੇ ਜਦੋਂ ਬੱਚੀ ਇਕੱਲੀ ਰਹਿ ਗਈ ਐਂਡ ਵਿੱਚ ਸਾਰੇ ਬੱਚਿਆਂ ਨੂੰ ਡ੍ਰੌਪ ਕਰਨ ਤੋਂ ਬਾਅਦ, ਤੇ ਮੇਰੀ ਬੇਟੀ ਵੈਨ ਵਿੱਚ ਜਦੋਂ ਇਕੱਲੀ ਰਹਿ ਗਈ, ਨੈਸ਼ਨਲ ਕਲੋਨੀ ਦੀ ਸਾਡੀ ਰਿਹਾਇਸ਼ ਹੈ, ਫਿਰ ਸਰ ਇਹਦੇ ਨਾਲ ਬਦਤਮੀਜ਼ੀ ਕੀਤੀ ਹੈ, ਥੋੜਾ ਇਹਨੂੰ ਟੱਚ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿਹਦੇ ਵੱਲੋਂ?
ਵੈਨ ਡਰਾਈਵਰ ਵੱਲੋਂ, ਮਲਕੀਤ ਸਿੰਘ ਹੈ ਸਰ ਵੈਨ ਦਾ ਡਰਾਈਵਰ, ਤੇ ਇਹਦੇ ਪ੍ਰਾਈਵੇਟ ਪਾਰਟਸ ਨੂੰ ਟੱਚ ਕੀਤਾ। ਉਹ ਤਾਂ ਸਰ ਬੱਚੇ ਨੇ ਜਦੋਂ ਕਿਹਾ ਵੀ ਮੈਂ ਉਹਦੀ ਅੰਕਲ ਤੁਸੀਂ ਕੀ ਕਰ ਰਹੇ ਹੋ, ਮੈਂ ਉਹਦੀ ਮੰਮਾ ਨੂੰ ਦੱਸੂੰਗੀ, ਤੇ ਕਹਿੰਦਾ ਤੂੰ ਖਾਣ ਪੀਣ ਦੀ ਚੀਜ਼ ਤੈਨੂੰ ਦੇ ਦਿਆ ਕਰੂੰਗਾ, ਤੈਨੂੰ ਪੈਸੇ ਦੇ ਦਿਆ ਕਰੂੰਗਾ, ਤੂੰ ਉਹਦੀ ਮਾਂ ਨੂੰ ਨਾ ਦੱਸੀ। ਸਰ 2 ਮਿੰਟ ਦਾ ਘਰ ਤੋਂ 2 ਮਿੰਟ ਦਾ ਰਸਤਾ, ਇਨ ਬਿਟਵੀਨ ਘਰ ਆ ਗਿਆ ਤੇ ਉਹਨੂੰ ਕਹਿੰਦਾ ਉੱਤਰ ਜਾ, ਚੱਲ ਤੇਰਾ ਘਰ ਆ ਗਿਆ। ਸਰ ਮੈਂ ਤਾਂ ਇਹ ਸ਼ੁਕਰ ਮਨਾਉਂਗੀ ਬੱਚੇ ਨੇ ਰੌਲਾ ਨਹੀਂ ਪਾਇਆ, ਨਹੀਂ ਤਾਂ ਵੈਨ ਭਜਾ ਕੇ ਵੀ ਲਿਜਾ ਸਕਦਾ ਸੀ। ਮੇਰਾ ਸਰ ਇਹ ਚੀਜ਼ ਨੂੰ ਅੱਗੇ FIR ਵਗੈਰਾ ਸਾਰਾ ਪ੍ਰੋਸੈਸ ਕਰਨ ਤੋਂ ਬਾਅਦ, ਸਭ ਕੁਝ ਕਰਨ ਤੋਂ ਬਾਅਦ ਸਰ ਜਦੋਂ ਮੈਂ ਮੈਮ ਨੂੰ, ਕੋਆਰਡੀਨੇਟਰ ਮੈਮ ਨੂੰ ਕਾਲ ਕੀਤੀ, ਇੱਕ ਹਿਨੂ ਮੈਮ ਹੈ ਸਰ, ਪਹਿਲਾਂ ਮੈਂ ਹਿਨੂ ਮੈਮ ਨੂੰ ਕਾਲ ਕੀਤੀ, ਉਹਨਾਂ ਦਾ ਬਹੁਤ ਵਧੀਆ ਬਿਹੇਵੀਅਰ ਸੀ, ਉਹਨਾਂ ਨੇ ਵਧੀਆ ਗੱਲ ਕੀਤੀ। ਉਹ ਕਹਿੰਦੇ ਮੈਮ ਮੇਰਾ ਤੁਸੀਂ ਕੋਆਰਡੀਨੇਟਰ ਮੈਮ ਨੂੰ ਇਨਫੋਰਮ ਕਰੋ ਪਲੀਜ਼ ਇੱਕ ਵਾਰੀ ਵੀ ਮੈਂ ਤਾਂ ਨਵੀਂ ਟੀਚਰ ਹਾਂ। ਸਰ ਜਦੋਂ ਮੈਂ ਕੋਆਰਡੀਨੇਟਰ ਮੈਮ ਨੂੰ ਕਾਲ ਕੀਤੀ, ਉਹਨਾਂ ਦਾ ਪਹਿਲਾਂ ਤਾਂ ਇਹ ਸਰ ਇਹ ਮੈਮ ਦਾ ਇੰਨਾ ਉਹ ਹੈ, ਪਹਿਲਾਂ ਇਹ ਫੋਨ ਨਹੀਂ ਚੱਕਦੀਆਂ, ਇਹਨਾਂ ਨੂੰ ਪਹਿਲਾਂ ਮੈਸੇਜ ਛੱਡਣਾ ਪੈਂਦਾ ਹੈ ਵੀ ਤੁਸੀਂ ਸਾਡੇ ਨਾਲ ਗੱਲ ਕਰ ਲਓ। ਸਰ ਇਹ ਪਤਾ ਨਹੀਂ ਕਦੋਂ ਮੈਸੇਜ ਦੇਖਣਗੀਆਂ, ਫਿਰ ਕਦੋਂ ਸਾਨੂੰ ਕਾਲ ਕਰਨਗੀਆਂ। ਇਹਨਾਂ ਨੂੰ ਮੈਸੇਜ ਛੱਡਿਆ ਸਰ, ਫਿਰ ਇਹਨਾਂ ਨੇ ਅੱਧੇ ਘੰਟੇ ਬਾਅਦ ਜਦੋਂ ਮੈਂ ਵਾਪਸ ਕਾਲ ਲਾਈ ਵੀ ਚਲੋ ਮੈਸੇਜ ਛੱਡਣ ਨੂੰ ਬਹੁਤ ਟਾਈਮ ਹੋ ਗਿਆ, ਵੀ ਹੁਣ ਮੈਂ ਕਾਲ ਕਰਦੀ ਹਾਂ। ਫਿਰ ਜਦੋਂ ਕਾਲ ਕੀਤੀ ਸਰ, ਫਿਰ ਮੇਰੀ ਇਹਨਾਂ ਨਾਲ, ਇਹਨਾਂ ਦਾ ਬੜਾ ਰੂਡ ਬਿਹੇਵੀਅਰ ਸੀ ਸਰ ਇਸ ਚੀਜ਼ ਨੂੰ ਲੈ ਕੇ। ਹਾਂਜੀ, ਕਿਆ ਹੁਆ? ਮੈਂ ਕਿਹਾ ਮੈਮ ਇਹ ਮਿਸ ਹੈਪਨਿੰਗ ਹੋ ਗਈ, ਮੈਥੋਂ ਐਗਜ਼ੈਕਟ ਵਰਡਿੰਗ ਵੀ ਨਹੀਂ ਬੋਲੀ ਗਈ ਕਿਉਂਕਿ ਸੁਬਾਹ ਦੀ ਐਕਸਪਲੇਨ ਕਰ ਰਹੀ ਸੀ ਸੇਮ ਚੀਜ਼। ਮੈਂ ਇਹ ਚੀਜ਼ ਕਿਹਾ ਜੋ ਇਹ ਜੈਂਟਸ ਕਰਦੇ ਹੁੰਦੇ, ਮੈਮ ਮੇਰੇ ਬੱਚੀ ਨਾਲ ਹੋ ਗਿਆ ਵੀ ਪਲੀਜ਼ ਤੁਸੀਂ ਦੇਖੋ ਕੀ ਕਰਨਾ ਹੈ।
मैम, वैन तो प्राइवेट है, इसमें स्कूल का तो कुछ नहीं है। ਮੈਂ ਕਿਹਾ, ਮੈਮ, ਮੈਨੂੰ ਪਤਾ ਵੈਨ ਪ੍ਰਾਈਵੇਟ ਹੈ, ਸਕੂਲ ਦਾ ਕੁਝ ਨਹੀਂ, ਪਰ ਤੁਸੀਂ ਫਿਰ ਵੀ ਦੱਸੋ ਮੈਂ ਕੀ ਕਰਾਂ। कल आ जाना फादर, ऐसे कैसे कर दिया, ऐसे कैसे लोग हैं? ਇਹ ਕਹਿ ਕੇ ਸਰ ਇਹਨਾਂ ਨੇ ਫੋਨ ਕੱਟਤਾ ਮੈਮ ਨੇ।
ਇਹ ਕਦੋਂ ਹੋਈ ਸੀ ਤੁਹਾਡੀ ਗੱਲ?
ਇਹ ਸਰ 13 ਅਗਸਤ ਦੀ ਗੱਲ ਹੈ ਜੀ। ਇਹ ਗੱਲ ਹੋਈ ਆ ਸਰ ਸ਼ਾਮ ਨੂੰ 5 ਵਜੇ ਤੋਂ ਬਾਅਦ ਦੇ ਨੀਅਰ ਅਬਾਊਟ ਗੱਲ ਹੋਈ ਹੋਊਗੀ, ਜਦੋਂ ਮੈਂ FIR ਦਾ ਸਾਰਾ ਪ੍ਰੋਸੈਸ ਖਤਮ ਕਰਕੇ ਘਰੇ ਆ ਗਈ।
ਨਹੀਂ, ਗੱਲ ਵੀ
5-6 ਵਜੇ ਤੋਂ ਬਾਅਦ ਦੀ ਗੱਲ ਹੈ ਸਰ।
ਪੁਲਿਸ ਵੱਲੋਂ ਕੀ ਕਾਰਵਾਈ ਹੈ?
ਸਰ, ਪੁਲਿਸ ਵੱਲੋਂ ਉਹਨੂੰ ਨਾਲ ਦੀ ਨਾਲ ਅਰੈਸਟ ਕਰ ਲਿੱਤਾ ਗਿਆ ਸੀ ਸਰ ਮੌਕੇ ਤੇ ਹੀ। ਸਰ, ਉਹਨਾਂ ਜਿਹੜੇ ਵੈਨ ਡਰਾਈਵਰ ਤੇ ਵੈਨ ਦਾ ਮਾਲਕ ਹੈ ਤੇ ਵੈਨ ਐਸੋਸੀਏਸ਼ਨ ਹੈ ਸਰ, ਉਹ ਅਰੈਸਟ ਕਰਾ ਗਈ ਸੀ ਉਹਨਾਂ ਨੂੰ ਆ ਕੇ ਟਾਈਮ ਤੇ ਹੀ।
ਹੁਣ ਕੀ ਮੰਗ ਕੀ ਹੈ ਹੁਣ ਸਕੂਲ ਦਾ?
ਸਰ, ਮੇਰੀ ਤਾਂ ਇੱਕ ਸਕੂਲ ਨੂੰ ਇੱਕੋ ਮੰਗ ਹੈ ਸਰ, ਅਸੀਂ 3 ਸਾਲ ਦਾ ਆਪਦਾ ਬਲੂੰਗੜਾ ਛੱਡ ਦਿੰਦੇ ਹਾਂ। ਬਲੂੰਗੜਾ ਹੀ ਹੁੰਦਾ ਸਰ ਉਹ। 3 ਸਾਲ ਦੇ ਬੱਚੇ ਨੂੰ ਨਾ ਚੰਗੀ ਤਰ੍ਹਾਂ ਬੋਲਣਾ ਆਉਂਦਾ, ਨਾ ਵਾਸ਼ਰੂਮ ਵਗੈਰਾ ਜਾ ਸਕਦਾ। ਅਸੀਂ ਬਲੂੰਗੜਾ ਆਪਦਾ ਛੱਡ ਦਿੰਦੇ ਹਾਂ 3 ਸਾਲ ਦਾ। ਉਹ ਬੱਚਾ ਅੱਜ 11 ਸਾਲ ਦਾ ਹੋ ਗਿਆ 3 ਸਾਲ ਤੋਂ। ਤੁਹਾਡੇ ਕੋਲ ਇੰਨੇ ਦੇਰ ਪੜ੍ਹ ਗਿਆ, ਤੁਸੀਂ ਕਿੱਥੇ ਰਿਸਪੌਂਸਿਬਿਲਟੀ ਚੱਕਰ? ਤੁਸੀਂ ਜਮਾਂ ਨਾ ਰਿਸਪੌਂਸਿਬਿਲਟੀ ਲਓ ਸਰ। ਆਪਾਂ ਕਿਸੇ ਦੇ ਢਿੱਡ 'ਚ ਨਹੀਂ ਵੜੇ ਹੁੰਦੇ। ਮੈਂ ਨਹੀਂ ਕਹਿੰਦੀ ਤੁਸੀਂ ਜ਼ਿੰਮੇਵਾਰੀ ਚੱਕੋ ਸਰ। ਇੱਕ ਇਹਨਾਂ ਦੇ ਹਾਂ ਦਾ ਨਾਰਾ ਨਹੀਂ ਮਾਰਨਾ ਸੀ, ਇੱਕ ਇਹਨਾਂ ਨੇ ਪੁੱਛਣਾ ਨਹੀਂ ਸੀ ਵੀ ਬੱਚਾ ਠੀਕ ਹੈ, ਉਹਨੂੰ ਕੋਈ ਕਾਉਂਸਲਿੰਗ ਦੀ ਲੋੜ ਹੈ, ਟੀਚਰ ਤੁਹਾਡੇ ਨਾਲ ਖੜੇ ਆ, ਕੋਈ ਗੱਲ ਨਹੀਂ, ਸਕੂਲ ਤੁਹਾਡੇ ਨਾਲ ਖੜਾ ਹੈ, ਜੇ ਬੱਚੇ ਨੂੰ ਕੋਈ ਲੋੜ ਹੈ ਦੱਸੋ ਸਾਨੂੰ। ਸਰ, ਇੰਨੀ ਕੁ ਹੀ ਮੇਰੀ ਇਹਨਾਂ ਨੂੰ ਰਿਕੁਐਸਟ ਸੀ, ਹੋਰ ਕੁਝ ਨਹੀਂ। ਮੈਂ ਸਰ, ਆਪਾਂ ਦੇਖੋ ਨਾਲ ਦੇ ਜੰਮੇ ਭੈਣ ਭਰਾ ਦੀ ਗਾਰੰਟੀ ਨਹੀਂ ਲੈ ਸਕਦੇ, ਇਹ ਤਾਂ ਸੈਪਰੇਟ ਇਸ਼ੂ ਹੋ ਗਿਆ। ਪਰ ਸਰ, ਇਹਨਾਂ ਦਾ ਕੁਛ ਤਾਂ ਜ਼ਿੰਮੇਵਾਰੀ ਸੀ, ਕੁਛ ਵੀ ਸਰ ਜਮਾਂ ਨਿਰਾ ਪੂਰਾ ਪੱਲਾ ਝਾੜ ਲਿਆ। ਇਹ ਸਰ ਥੋੜ੍ਹਾ ਨਾ ਗੱਲਾਂ ਕਰਨ ਵਾਲੀਆਂ।
ਹੁਣ ਕੀ ਮੰਗ ਕੀ ਹੈ ਹੁਣ?
ਸਰ, ਮੇਰੀ ਮੰਗ ਇਹੀ ਹੈ ਜੀ, ਅਰਚਨਾ ਰਾਜਪੂਤ ਮੈਂ ਬੀਇੰਗ ਅ ਵੂਮਨ ਮਾਫੀ ਮੰਗਣ ਵੀ ਇਹ ਗਲਤ ਹੋਈ ਹੈ, ਤੇ ਸਰ ਵੈਨਾਂ ਦੇ ਵਿੱਚ ਇਹ ਵੈਨਾਂ ਵਾਲਿਆਂ ਨੂੰ ਇੰਸਟਰਕਸ਼ਨ ਦੇਣ, ਜਾਂ ਤਾਂ ਵੈਨਾਂ ਨੂੰ ਬਿਲਕੁਲ ਪ੍ਰਾਈਵੇਟ ਘੋਸ਼ਿਤ ਕਰ ਦੇਣ, ਆਪਦਾ ਨਾਮ ਉਹਦੇ ਤੋਂ ਹਟਾ ਦੇਣ, ਨਿਰਾ ਪੂਰਾ ਲਿਖ ਦੇਣ ਪ੍ਰਾਈਵੇਟ ਵੈਨਸ। ਠੀਕ ਹੈ ਜੀ।
ਕਈ ਕਾਫੀ ਵੈਨਾਂ ਵਿੱਚ ਨਸ਼ੇ ਵਗੈਰਾ ਵੀ ਪਹਿਲਾਂ ਵੀ ਇਸ ਤਰ੍ਹਾਂ ਦੀ ਹੋਈ ਹੈ ਕਿ ਵਾਰਦਾਤ, ਕੀ ਲੱਗਦਾ ਨਹੀਂ ਚੈਕਿੰਗ ਹੋਣੀ ਚਾਹੀਦੀ ਹੈ?
ਸਰ, ਇਹ ਚੀਜ਼ ਦੇਖੋ ਸਰ, ਮੇਰੀ ਨੌਲੇਜ ਹੋਣੀ ਚਾਹੀਦੀ ਹੈ ਸਰ। ਡੀਸੀ ਸਾਹਿਬ ਨੂੰ ਚਾਹੀਦਾ ਹਰ ਮਹੀਨੇ ਬਾਅਦ, ਹਰ 15 ਦਿਨਾਂ ਬਾਅਦ ਵੈਨਾਂ ਦੀ ਲੈਣ ਚੈਕਿੰਗ। ਕਿਉਂ ਨਹੀਂ ਲੈਂਦੇ ਵੈਨਾਂ ਦੀ? ਇੱਕ ਲੇਡੀ ਸਟਾਫ ਜ਼ਰੂਰ ਚਾਹੀਦਾ ਸਰ, ਕੈਮਰੇ ਜ਼ਰੂਰ, ਜੀਪੀਐਸ ਟਰੈਕਰ ਚਾਹੀਦਾ ਹੈ। ਸਾਰੇ ਸਕੂਲਾਂ ਦੀਆਂ ਵੈਨਾਂ ਦੇ ਵਿੱਚ ਜੀਪੀਐਸ ਟਰੈਕਰ ਹੈ, ਪੇਰੈਂਟਸ ਟਰੈਕ ਕਰਦੇ। ਇਸੇ ਸਕੂਲ ਦਾ ਇੱਕ ਕਿਉਂ ਨਹੀਂ ਹੈਗਾ ਸਰ?
ਜਾਂ ਆਪਦੀਆਂ ਵੈਨਾਂ ਲਾਉਣ।
ਹੁਣ ਤੁਸੀਂ ਆਪਣਾ ਬੱਚਾ ਇੱਥੇ ਪੜ੍ਹਾਓਗੇ ਜਾਂ ਰੱਖੋਗੇ ਜਾਂ ਕਿਵੇਂ ਕਰੋਗੇ?
ਸਰਕਾਰ ਵੱਲੋਂ
ਸਰ, ਇਹ ਤਾਂ ਸਰ ਮੈਨੂੰ ਸਕੂਲ ਆਹ ਜਿਹੜੀ ਹੈਗੇ ਲਿਖ ਕੇ ਦੇਵੇ, ਮੇਰੇ ਬੱਚਿਆਂ ਨਾਲ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਊਗੀ, ਮੇਰੇ ਬੱਚਿਆਂ ਨੂੰ ਕੋਈ ਮੈਂਟਲੀ ਹਰਾਸ ਨਹੀਂ ਕੀਤਾ ਜਾਊਗਾ, ਫਿਰ ਤਾਂ ਸਰ ਮੈਂ ਬੱਚੇ ਰੱਖੂੰਗੀ। ਨਹੀਂ ਤਾਂ ਸਰ ਮੈਨੂੰ ਤਾਂ ਸੁਣਨ ਨੂੰ ਮਿਲਿਆ ਵੀ ਜੇ ਕੋਈ ਪੇਰੈਂਟ ਆਵਾਜ਼ ਚੱਕਦਾ ਤਾਂ ਉਹਦੇ ਬੱਚਿਆਂ ਨੂੰ ਹਰਾਸ ਕੀਤਾ ਜਾਂਦਾ ਹੈ, ਮੈਂਟਲੀ ਟੌਰਚਰ ਕੀਤਾ ਜਾਂਦਾ, ਫਿਰ ਮੈਂ ਸਰ ਆਪਦੇ ਬੱਚੇ ਹਟਾਊਂਗੀ। ਬਹੁਤ ਸਕੂਲ ਹੈ ਸਰ।
ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਵੀ ਜਿਹੜੇ ਸਕੂਲ ਵੈਨਾਂ ਨੇ, ਇਹਨਾਂ ਦੇ ਨਿਯਮਾਂ ਮੁਤਾਬਕ ਕੈਮਰੇ ਵੀ ਹੋਣੇ ਚਾਹੀਦੇ, ਸਾਰਾ ਕੁਝ।
ਹਾਂਜੀ, ਵੂਮਨ ਵੀ ਹੋਣੀ ਚਾਹੀਦੀ ਹੈ ਇੱਕ ਵਾਰ। ਸਰ, ਇੱਥੇ ਕਿੱਥੇ ਸੀ? ਇਹਨਾਂ ਨਾਲੋਂ ਬੈਟਰ ਤਾਂ ਵੈਨ ਮਾਲਕ, ਵੈਨ ਐਸੋਸੀਏਸ਼ਨ ਸੀ ਜਿਨ੍ਹਾਂ ਨੇ ਆ ਕੇ ਅਰੈਸਟ ਕਰਾਤਾ। ਨਹੀਂ ਤਾਂ ਸਭ ਤੋਂ ਪਹਿਲੀ ਕਾਲ ਸਰ ਮੈਨੂੰ ਵੈਨ ਮਾਲਕ ਨੂੰ ਗਈ ਸੀ। ਪੰਜਾਬੀ ਚ ਜੋ ਇੱਕ ਪੰਜਾਬੀ ਜਨਾਨੀ ਕਰਦੀ ਹੈ, ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਸਰ, ਜੋ ਸੱਚ ਹੈ। ਵੈਨ ਦਾ ਮਾਲਕ ਚਾਹੁੰਦਾ ਤੁਹਾਨੂੰ ਭਜਾ ਦਿੰਦਾ ਡਰਾਈਵਰ ਨੂੰ, ਉਹਨੇ ਨਹੀਂ ਭਜਾਇਆ। ਇਹਨਾਂ ਨਾਲ ਤਾਂ ਬੈਟਰ ਉਹ ਇਨਸਾਨ ਰਹੇ, ਉਹਨਾਂ ਨੇ ਇੱਕ ਬੀਇੰਗ ਅ ਹਿਊਮਨ ਆਪਦੀ ਰਿਸਪੌਂਸਿਬਿਲਟੀ ਸਮਝੀ, ਮਾਫੀਆਂ ਮੰਗ ਕੇ ਗਏ ਅਗਲੇ ਸਾਡੇ ਤੋਂ। ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਸੀ ਸਰ।
ਕਿੰਨੇ ਸਾਲ ਤੋਂ ਬੱਚਾ ਤੁਹਾਡਾ ਇੱਥੇ ਹੈਗਾ?
ਸਰ, ਮੇਰਾ LKG ਤੋਂ ਬੇਟੀ ਉੱਥੇ ਹੀ ਹੈ, 3.5 ਸਾਲ ਤੋਂ ਦਾ ਹੁੰਦਾ ਬੱਚਾ।
ਨਹੀਂ, ਉਸ ਸਮੇਂ ਤੁਹਾਨੂੰ ਨਹੀਂ ਪਤਾ ਕਿ ਕੈਮਰਾ ਜ਼ਰੂਰੀ ਆ, ਮੈਂ ਸਟਾਫ ਜ਼ਰੂਰੀ ਆ?
ਸਰ, ਉਹ ਗਲਤੀ ਹੋ ਗਈ।
ਐਡਮਿਸ਼ਨ ਵੇਲੇ ਵੀ ਦੇਖੋ, ਸਕੂਲ ਵਾਲੇ ਕਹਿੰਦੇ ਨੇ ਵੀ ਜਿਹੜੇ ਵੈਨਾਂ ਹੈਗੇ ਤੁਹਾਡੇ ਆਪ ਦੀ ਮਰਜ਼ੀ ਆ, ਤੁਸੀਂ ਲੈ ਕੇ ਆਣਾ ਕਿਵੇਂ ਹੈਗੀ ਆ।
ਹਾਂਜੀ। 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 ਨਹੀਂ ਸਰ, ਇਹ ਸਾਡੇ ਤੋਂ ਵੈਨਸ ਦਾ ਪ੍ਰੋਪਰ ਲੈਂਦੇ ਆ ਵੀ ਤੁਹਾਡੇ ਕੋਲ ਕਿਹੜੀ ਵੈਨ ਤੇ ਜਾਂਦੀ ਹੈ, ਡਰਾਈਵਰ ਦਾ ਨੰਬਰ ਲੈਂਦੇ ਆ।
ਨਹੀਂ, ਡਾਟਾ ਲੈਂਦੇ, ਉਹ ਤਾਂ ਲੈਂਦੇ ਹੈਗੇ, ਪਰ ਜਿਹੜੀ ਜ਼ਿੰਮੇਵਾਰੀ ਹੈਗੀ ਪੇਰੈਂਟਸ ਦੀ ਹੁੰਦੀ ਆ ਵੀ ਕਿੱਥੇ ਲੈ ਕੇ ਆਉਣਾ ਹੈਗਾ।
ਹਾਂਜੀ। ਸਰ, ਅਸੀਂ ਇਹ ਚੀਜ਼ ਤਾਂ ਮੈਂ ਮੰਨਦੀ ਆ, ਮੈਂ ਤਾਂ ਖੁਦ ਪਹਿਲੀ ਮੇਰੀ ਵਰਡਿੰਗ ਇਹ ਹੈ ਵੀ ਕਿਸੇ ਦੇ ਢਿੱਡ 'ਚ ਕੋਈ ਨਹੀਂ ਵੜਿਆ ਹੁੰਦਾ। ਮੈਂ ਉਹ ਹੈ ਹੀ ਨਹੀਂ ਸਰ, ਮੈਂ ਨਹੀਂ ਕਹਿ ਰਹੀ ਜ਼ਿੰਮੇਵਾਰੀ ਲੈਣ, ਕੁਝ ਕਰਨ, ਜ਼ਿੰਮੇਵਾਰੀ ਜਮਾ ਨਾ ਲੈਣ ਸਰ, ਬੱਚੇ ਨੂੰ ਪੁੱਛਣਾ ਬਣਦਾ ਸੀ ਕਿ ਨਹੀਂ ਬਣਦਾ ਸੀ? ਮੇਰਾ ਇੱਕੋ ਪੁਆਇੰਟ ਹੈ। ਮੈਂ ਨਹੀਂ ਕਹਿੰਦੀ ਜ਼ਿੰਮੇਵਾਰੀ ਲੈਣ, ਮੇਰੀ ਪਹਿਲੀ ਸਟੇਟਮੈਂਟ ਹੀ ਇਹ ਆਈ ਹੈ ਵੀ ਕਿਸੇ ਦੇ ਢਿੱਡ 'ਚ ਆਪਾਂ ਨਹੀਂ ਵੜੇ ਹੁੰਦੇ, ਆਪਾਂ ਨਾਲ ਦੇ ਭੈਣ ਭਰਾ ਦੀ ਗਰੰਟੀ ਨਹੀਂ ਲੈ ਸਕਦੇ, ਆਪਣੇ ਹਸਬੈਂਡ ਵਾਈਫ ਦੀ ਗਰੰਟੀ ਨਹੀਂ ਲੈ ਸਕਦੇ ਸਰ। ਇਹ ਚੀਜ਼ ਮੇਰੀ ਡਿਮਾਂਡ ਹੀ ਹੈ ਨਹੀਂ ਵੀ ਇਹ ਆਪਦੀ ਜ਼ਿੰਮੇਵਾਰੀ ਚੱਕਣ, ਇਹ ਕਰਨ, ਉਹ ਕਰਨ, ਉਹ ਚੀਜ਼ ਹੈ ਨਹੀਂ। ਚਲੋ ਸਰ, ਜੋ ਪਹਿਲਾਂ ਹੋ ਗਿਆ ਹੋ ਗਿਆ, ਨਹੀਂ ਨਹੀਂ, ਸਾਡੀ ਪੇਰੈਂਟਸ ਦੀ ਗਲਤੀ ਰਹਿ ਗਈ, ਅਸੀਂ ਚਲੋ ਨਹੀਂ ਕੀਤਾ। ਹੁਣ ਤਾਂ ਇਹ ਕਰਨ ਸਰ, ਹੁਣ ਤਾਂ ਸਾਡੀ ਨਿਗਾਹ 'ਚ ਇਹ ਚੀਜ਼ ਆ ਗਈ, ਹੁਣ ਕਿਉਂ ਨਹੀਂ ਕੀਤਾ ਕਰ ਰਹੇ?
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਕੀ ਕੀ?
ਸਰ, ਚਲੋ ਉਹਦੇ ਤੇ ਤਾਂ ਜੋ ਪ੍ਰੋਸੈਸ ਕਾਨੂੰਨ ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਉਹ ਤਾਂ ਕਾਨੂੰਨ ਜੋ ਕਰੂਗਾ ਉਹਦੇ ਨਾਲ ਹੋ ਹੀ ਜਾਣੀ ਹੈ ਸਰ। ਸਕੂਲ ਫਰਦਰ ਬਸ ਇੱਕੋ ਚੀਜ਼ ਕਰੇ, ਵੈਨਸ ਨੂੰ ਡਾਇਰੈਕਸ਼ਨ ਦੇਵੇ ਵੀ GPS tracker ਲੱਗਣ ਵੈਨਾਂ ਦੇ ਵਿੱਚ, ਕੈਮਰੇ ਪ੍ਰੋਪਰ, ਇੱਕ ਫੀਮੇਲ ਉਹਦੇ ਵਿੱਚ ਜ਼ਰੂਰ ਅਪਾਇੰਟ ਹੋਵੇ। ਹਾਂਜੀ, ਬਸ ਇਹ।
ਇਹ ਸਾਰੇ ਪੇਰੈਂਟਸ ਸਕੂਲ ਦੇ?
ਹਾਂਜੀ ਸਰ, ਸਾਰੇ ਪੇਰੈਂਟਸ ਨਾਲ ਖੜੇ ਆ ਜੀ, ਸਾਰੇ ਪੇਰੈਂਟਸ ਨੂੰ ਹੈਗੀ ਹੈ ਜੀ ਪ੍ਰੋਬਲਮ।
ਪਿਛਲੇ ਦਿਨਾਂ 'ਚ ਇੱਕ ਜਿਹੜਾ ਮਾਈਨਰ ਲੜਕੀ ਜ਼ੇਵੀਅਰ ਸਕੂਲ 'ਚ ਪੜ੍ਹਦੀ ਆ, ਉਹਦੇ ਨਾਲ ਕੋਈ ਬੱਸ ਡਰਾਈਵਰ ਵੱਲੋਂ ਜਿਹੜਾ ਹੈਗਾ ਕੋਈ ਛੇੜਖਾਨੀ ਹੋਈ ਸੀ। ਉਹਦੇ ਸਬੰਧ 'ਚ ਥਾਣਾ ਥਰਮਲ ਵਿਖੇ ਮੁਕੱਦਮਾ ਵੀ ਦਰਜ ਕੀਤਾ ਗਿਆ ਤੇ ਜਿਸ ਤੇ ਜਿਹੜਾ ਹੈਗਾ ਅੱਜ ਪੇਰੈਂਟਸ ਵੱਲੋਂ ਤੇ ਜਿਹੜਾ ਹੋਰ ਜਥੇਬੰਦੀਆਂ ਵੱਲੋਂ ਕੋਈ ਧਰਨੇ ਦੀ ਕਾਲ ਸੀ ਤੇ ਸਾਡੇ ਵੱਲੋਂ ਸਿਰਫ ਜਿਹੜਾ ਇੱਥੇ ਲਾਅ ਐਂਡ ਆਰਡਰ the situation ਨੂੰ ਜਿਹੜਾ ਬਰਕਰਾਰ ਰੱਖਣ ਲਈ ਜਿਹੜਾ ਹੈਗਾ ਫੋਰਸ ਲਾਈ ਗਈ ਹੈਗੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਡਰਾਈਵਰ ਕਦੋਂ ਅਰੈਸਟ ਕੀਤਾ ਸਰ ਤੁਸੀਂ ਡਰਾਈਵਰ ਦੀ?
ਇਸ ਸੰਬੰਧੀ ਜਿਹੜਾ ਹੁਣ ਜ਼ਿਆਦਾ ਜਾਣਕਾਰੀ ਜਿਹੜਾ ਹੈਗਾ SHO thermal ਦੇ ਸਕਦੇ ਹਨ ਤੇ ਕਿਉਂਕਿ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਹੋਇਆ, ਸਾਡੇ ਤਾਂ ਸਿਰਫ ਇੱਥੇ ਅੱਜ ਜਿਹੜਾ ਹੈਗਾ ਲਾਅ ਐਂਡ ਆਰਡਰ the situation ਨੂੰ ਜਿਹੜਾ ਹੈਗਾ ਮੁੱਖ ਰੱਖਦੇ ਹੋਏ।
ਕੀ ਮੰਗ ਕੀ ਹੋਣੀ?
ਡਰਾਈਵਰ ਦੇ ਖਿਲਾਫ ਤਾਂ ਕਾਰਵਾਈ ਹੋ ਗਈ ਹੈ, ਅਰੈਸਟ ਵੀ ਕਰ ਲਿਆ, ਇਹਨਾਂ ਦੀ ਮੰਗ ਕੀ ਹੈ?
ਇਹਨਾਂ ਦੀ ਜੋ ਹਜੇ ਤੱਕ ਜਿਹੜੀ ਇਹ ਮੰਗ ਲੱਗੀ ਹੈ ਵੀ ਇਹਨਾਂ ਨੇ ਜਿਹੜਾ ਹੈਗਾ ਮੀਟਿੰਗ ਜਿਹੜਾ ਪ੍ਰਿੰਸੀਪਲ ਨੂੰ ਜਿਹੜਾ ਮਿਲ ਕੇ ਜਿਹੜਾ ਹੈਗਾ ਆਪਦੀਆਂ ਮੰਗਾਂ ਜੋ ਵੀ ਹੈਗੇ ਸਿਕਿਉਰਿਟੀ ਪੱਖ ਨਾਲ ਆਪਦੇ ਬੱਚਿਆਂ ਲਈ ਰੱਖਣਾ ਚਾਹੁੰਦੇ ਹਨ, ਇਹੀ ਮੇਨ ਇਹਨਾਂ ਦੀ ਮੰਗ।
ਇਹ ਸੇਂਟ ਜ਼ੇਵੀਅਰ ਸਕੂਲ ਦੀ ਵੈਨ ਦਾ
ਕਿਹੜੀ ਤਰੀਕ ਦੀ ਗੱਲ ਸੀ?
13/8/2025, ਉਸੇ ਦਿਨ ਹੀ ਮੁਕੱਦਮਾ ਦਰਜ ਕਰਕੇ ਉਸੇ ਦਿਨ ਹੀ ਦੋਸ਼ੀ ਨੂੰ ਅਰੈਸਟ ਕਰ ਲਿਆ।
ਕੀ ਨਾਮ ਕੀ ਹੈ ਡਰਾਈਵਰ ਦਾ ਜੀ?
ਮਲਕੀਤ ਸਿੰਘ।
ਕਿੱਥੋਂ ਦਾ ਰਹਿਣ ਵਾਲਾ?
ਉਹ ਬਠਿੰਡੇ ਦਾ ਰਹਿਣ ਵਾਲਾ।
ਕਿਸ ਤਰ੍ਹਾਂ ਦੀ ਕਾਰਵਾਈ?
ਇਸੇ ਮੁਕੱਦਮਾ ਦਰਜ ਕਰ ਚੁੱਕੇ ਹਾਂ, ਜੋ ਬਣਦੀ ਕਾਰਵਾਈ ਕਰਕੇ ਦੋਸ਼ੀ ਅਰੈਸਟ ਹੋ ਗਏ।
ਅੱਜ ਪੇਰੈਂਟਸ ਇਕੱਠੇ ਹੋਏ ਤੇ ਕੀ ਕੰਮ?
ਇਹ ਇਹਨਾਂ ਦੀ ਮੈਨੇਜਮੈਂਟ ਨਾਲ ਹੀ ਆ, ਸਾਡੀ ਲਾਅ ਐਂਡ ਡਿਊਟੀ ਹੈਗੀ ਇੱਥੇ, ਉਹ ਤੇ ਇਹਨਾਂ ਦੀ ਮੈਨੇਜਮੈਂਟ ਨਾਲ ਗੱਲਬਾਤ ਦੇਖੋ ਕੀ ਹੁੰਦਾ।